ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਲਾਵਾ ਫੇਰਿਆਂ ਉਪਰੰਤ ਐਨ ਆਰ ਆਈ ਲਾੜੇ ਦੀ ਮੌਤ ਹੋ ਗਈ। 5 ਮਹੀਨੇ ਪਹਿਲਾਂ ਅਮਰੀਕਾ ਤੋਂ ਵਿਆਹ ਕਰਵਾਉਣ ਲਈ ਪੰਜਾਬ ਪਹੁੰਚਿਆ ਸੀ ਤੇ ਬਾਜ਼ਾਰ ਪੈਲੇਸ ਵਿੱਚ ਰੱਖਿਆ ਸੀ ਐਨ ਆਰ ਆਈ ਦਾ ਵਿਆਹ। ਲਾੜੇ ਦੀ ਫੇਰਿਆਂ ਉਪਰੰਤ ਮੈਰਿਜ ਪੈਲੇਸ ਵਿੱਚ ਹੀ ਆਇਆ ਹਾਰਟ ਐਟੈਕ ਤੇ ਹਸਪਤਾਲ ਲਿਜਾਣ ਦੇ ਸਮੇਂ ਰਸਤੇ ਵਿੱਚ ਹੀ ਮੌਤ ਹੋ ਗਈ। ਐਨ ਆਰ ਆਈ ਵਿਪਨ ਸੱਲਨ ਦੀ ਉਮਰ ਕਰੀਬ 38 ਸਾਲ ਸੀ ਅਤੇ ਪਿਤਾ ਮੋਹਨ ਲਾਲ ਬੈਂਕ ਵਿੱਚੋਂ ਅਫਸਰ ਰਿਟਾਇਰ ਹਨ। ਪਰਿਵਾਰਕ ਮੈਂਬਰਾਂ ਦਾ ਇਸ ਦੁੱਖ ਦੀ ਘੜੀ ਵਿੱਚ ਬਹੁਤ ਹੀ ਬੁਰਾ ਹਾਲ ਹੈ। ਦੀ ਮਾਤਾ ਦੀ ਹਾਲਤ ਵਿਗੜਨ ਕਾਰਨ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਹਾਂਜੀ ਮੋਹਨ ਲਾਲ ਜੀ। ਹਾਂਜੀ। ਬਹੁਤ ਬਹੁਤ ਰੀਸਤ ਕੀ। ਕਿਸ ਤਰ੍ਹਾਂ ਹੋਇਆ ਜੀ ਇਹ? ਮੈਡੀਸ ਤੇ ਗਏ ਅਸੀਂ ਤਾਂ ਬੈਠੇ ਹੋ। ਕਹਿੰਦੇ ਮੇਰੇ ਹਾਰਡ ਵਿੱਚ ਹੈ ਥੋੜੀ ਜਿਹੀ। ਅੱਛਾ। ਮੈਡੀਸ ਤੋਂ। ਹੋਰਿਆ ਬਣ ਲਗ ਨੂੰ। ਉਹ ਡਾਕਟਰ ਆਏ ਕਿ ਦਖਲਾ ਮਿਲ ਗਿਆ ਬੱਚੀ ਕੀ ਹੈ ਸੀ। ਉਹਨੇ ਚੱਕਰ ਕੀਤਾ ਕਹਿੰਦੇ ਕਹਿੰਦੇ ਐਦਾਂ ਕਿ ਭਲੇ ਕਿ ਕੀ ਗੱਲ ਹੈ ਕਹਿੰਦਾ DJ ਬੰਦ ਕਰਾ ਦੇ ਅੱਛਾ ਗੱਲ ਜਿਹੜੀ ਗੱਲ ਕਹਿੰਦਾ DJ ਬੰਦ ਕਰਾ ਦੇ ਮੈਨੂੰ ਕਹਿੰਦਾ ਕੋ ਬਰਾਟ ਬਹੁਤ ਹੁੰਦੀ ਹੈ ਇਹ DJ ਕਿ ਹੈ ਤੈਨੂੰ ਬੰਦ ਕਰ ਦੇ ਥੋੜਾ ਤੇ ਉਹ ਜਿੱਦਾਂ ਪਤਾ ਹੈ ਤੂੰ DJ ਕਰਦੇ ਤਾ ਉਹਦਾ ਉਹ ਬੰਦ ਕਰਕੇ ਫੇਰ ਚੱਲੂ ਕਰਤਾ ਤੁਹਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ ਕਹਿੰਦੇ ਅਸੀਂ ਤਾਂ ਦੁੱਧ ਤੇ ਬੈਠੇ ਸੀ ਤੇ ਰੋਕ ਕੇ ਵਾਪਸ ਦੇਖਣਾ ਡੈਰੀ ਐਨ ਡੈਰੀ ਨੂੰ ਇਹ ਬੰਦ ਕਰਾ ਦੇ ਮੈਂ ਬੰਦ ਆ ਉਹ ਵੀ ਬੰਦ ਕਰਤਾ ਬਹੁਤ ਲਬਾਤੀਆਂ ਕਿ ਜਦ ਸੱਜਣ ਮਤਰਾਏ ਸਾਰੇ ਨੰਦਕਾਰ ਹੋਉਂਦੇ ਸੇ ਮਲਦਵਾਤਾ ਹੋਵੇ ਫਾਰ ਕੋ ਚੋ ਗਿਆ ਅੱਛਾ ਜੈ ਮਾਲਾ ਹੋ ਰਹੀ ਸੀ ਅੱਛਾ ਜੀ ਡੈਰੀ ਕੋ ਡੈਰੀ ਜੈ ਮਾਲਾ ਤੇ ਇਕੱਠੇ ਆਏ ਤੁਸੀਂ ਮੈਂ ਕੋਈ ਨਹੀਂ ਮੈਂ ਕੀ ਕਰਨੀ ਜੈ ਮਾਲਾ ਦੁ ਕਰਾ ਲਾ ਅਹੀਂ ਨਾਲੇ ਖੜੇ ਤੇ ਯਾਰ ਇਸੋਂ ਦੀ ਕੋਈ ਸਿਹਤ ਦਾ ਖਰਾਬ ਸੀ ਜੇ ਪਹਿਲਾਂ ਠੀਕ ਠਾਈਆਂ ਚੱਲ ਰਹੇ ਸੀ ਨਹੀਂ ਇਹ ਨਹੀਂ ਇੰਨੀ ਖਰਾਬ ਸੀ ਨਾਲੋਂ ਮੁੱਦਾ ਕਦੇ ਅੱਛਾ ਚਾਹਤਾ ਹੈ ਐਂਟੀ ਡਾਈਜੈਸਟ ਵੀ ਹੈ ਰੇਟ ਡੈਕ ਰਿਵਰਸਿਓ ਇਹ ਇਹ ਅਚਾਨਕ ਹੀ ਹੋ ਗਿਆ ਅਚਾਨਕ ਸਰਕਾਰ ਕਦੋਂ ਕਾਇਮ ਸਰਕਾਰ ਜੀ ਦੋ ਫਾਗਲੀ ਨਹੀਂ ਆਏ ਅੱਛਾ ਬੇਰੇ ਮੇਰੇ ਸਿਉਂ ਤੇ ਉਹ ਉੱਥੇ ਹੀ ਆ ਜੇ ਉਹਨੇ बहुत दुखदायी पड़ा है ली सदा मीडिया भी इस गलती पर आता था दुखदायक दावा करता तो कारण समझें क्यों करने पड़े क्यों कदम उससे कार्य करेंगे इसका हाँ जी हाँ जी अमेरिका से भी दो फर्जी निकले मैं तो बता रहा हूँ कि फाल कुछ हो गया है अच्छा ही जिया हो रही है